ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਆ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਜਾਂ ਕਹਿੰਦੇ ਵੀ ਅੰਮ੍ਰਿਤ ਵੇਲੇ ਉੱਠਣ ਨੂੰ ਜੀ ਨਹੀਂ ਕਰਦਾ, ਕਿਉਂਕਿ ਅੰਮ੍ਰਿਤ ਵੇਲੇ ਦੀ ਨੀਂਦ ਬੜੀ ਪਿਆਰੀ ਲੱਗਦੀ ਆ। ਇਸ ਵੇਲੇ ਦੇ ਵਿੱਚ ਬੜੀ ਸੋਹਣੀ, ਬੜੀ ਗਹਿਰੀ ਨੀਂਦ ਆਉਂਦੀ ਆ, ਇਸ ਕਰਕੇ ਬਿਸਤਰ ਛੱਡਣ ਨੂੰ ਜੀ ਨਹੀਂ ਕਰਦਾ। ਤਾਂ ਸੰਗਤ ਜੀ, ਜਿਹੜੇ ਭੈਣ ਭਰਾ ਕਹਿੰਦੇ ਆ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾਂਦਾ, ਸੱਚ ਕਰਕੇ ਦੱਸਿਓ, ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ ਜਾਂ ਫਿਰ ਤੁਸੀਂ ਉੱਠਣਾ ਨਹੀਂ ਚਾਹੁੰਦੇ? ਕਿਉਂਕਿ ਜਿਹੜਾ ਕੰਮ ਅਸੀਂ ਕਰਨਾ ਚਾਹੁੰਦੇ ਹੋਈਏ ਉਹ ਅਸੀਂ ਹਰ ਹਾਲ ਦੇ ਵਿੱਚ ਕਰ ਲੈਂਦੇ ਆ, ਭਾਵੇਂ ਸਾਨੂੰ ਮਰਦਿਆਂ ਭਰਦਿਆਂ ਨੂੰ ਹੀ ਕਰਨਾ ਪਵੇ। ਜੇ ਇੱਕ ਵੇਲੇ ਸਾਡਾ ਸਰੀਰ ਠੀਕ ਨਾ ਹੋਵੇ ਤਾਂ ਵੀ ਅਸੀਂ ਬਿਮਾਰ ਪਏ ਪਏ ਵੀ ਆਪਣੇ ਜ਼ਰੂਰੀ ਕੰਮ ਕਰਦੇ ਹੀ ਰਹਿੰਦੇ ਆ, ਕਿਉਂਕਿ ਸਾਨੂੰ ਪਤਾ ਵੀ ਇਹ ਕੰਮ ਕਰਨੇ ਸਾਡੇ ਲਈ ਬੜੇ ਜ਼ਰੂਰੀ ਆ, ਇਹ ਕੰਮ ਕੀਤੇ ਤੋਂ ਬਿਨਾਂ ਸਾਡਾ ਨਹੀਂ ਸਰਨਾ। ਇਸ ਕਰਕੇ ਅਸੀਂ ਔਖੇ ਸੌਖੇ ਉਹ ਕੰਮ ਨੂੰ ਕਰ ਲੈਂਦੇ ਆ। ਜਿਵੇਂ ਮੰਨ ਲਓ ਕਿ ਤੁਹਾਡਾ ਕੋਈ ਜ਼ਰੂਰੀ ਕੰਮ, ਕੋਈ ਜ਼ਰੂਰੀ ਸੌਦਾ ਅੰਮ੍ਰਿਤ ਵੇਲੇ ਹੋਣਾ ਹੋਵੇ, ਸਵੇਰੇ ਤਿੰਨ ਤੋਂ ਪੰਜ ਦੇ ਵਿਚਕਾਰ ਹੋਣਾ ਹੋਵੇ, ਤਾਂ ਕੀ ਤੁਸੀਂ ਇਹ ਬਹਾਨਾ ਲਗਾ ਦੋਗੇ ਕਿ ਮੇਰੇ ਤੋਂ ਤਾਂ ਭਾਈ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਮੈਂ ਇਹ ਸੌਦਾ ਛੱਡ ਦਿੰਦਾ ਹਾਂ, ਮੈਂ ਇਹ ਜ਼ਰੂਰੀ ਕੰਮ ਨਹੀਂ ਕਰ ਸਕਦਾ? ਘਾਟਾ ਪੈਂਦਾ ਏ ਤਾਂ ਪੈ ਜਾਵੇ, ਨਹੀਂ ਛੱਡੋਗੇ, ਕਦੇ ਵੀ ਨਹੀਂ ਛੱਡੋਗੇ। ਤੁਸੀਂ ਔਖੇ ਸੌਖੇ ਅੰਮ੍ਰਿਤ ਵੇਲੇ ਉੱਠੋਗੇ, ਇਸ਼ਨਾਨ ਕਰੋਗੇ, ਤਿਆਰ ਹੋ ਕੇ ਉਹ ਆਪਣਾ ਜ਼ਰੂਰੀ ਕੰਮ ਕਰਨ ਦੇ ਲਈ ਜਾਓਗੇ, ਕਿਉਂਕਿ ਤੁਹਾਨੂੰ ਉੱਥੇ ਆਪਣਾ ਫਾਇਦਾ ਦਿਸ ਰਿਹਾ ਹੈ, ਤੁਹਾਨੂੰ ਉਹ ਕੰਮ ਆਪਣਾ ਜ਼ਰੂਰੀ ਲੱਗ ਰਿਹਾ ਹੈ, ਇਸ ਕਰਕੇ ਤੁਸੀਂ ਉਹ ਕੰਮ ਨੂੰ ਕਰ ਲਓਗੇ। ਜਿੱਥੇ ਸਾਨੂੰ ਧਨ ਦੌਲਤ ਦਿਸਦਾ ਹੋਵੇ, ਜਿੱਥੇ ਦਿਸਦਾ ਹੋਵੇ ਵੀ ਇੱਥੇ ਚੰਗੀ ਕਮਾਈ ਹੋ ਜਾਵੇਗੀ, ਉਹ ਕੰਮ ਅਸੀਂ ਪੂਰੇ ਚਾਅ ਦੇ ਨਾਲ ਕਰ ਲੈਂਦੇ ਹਾਂ। ਬਿਮਾਰ ਵੀ ਹੋਈਏ ਤਾਂ ਵੀ ਔਖੇ ਸੌਖੇ ਕਰ ਲੈਂਦੇ ਹਾਂ ਵੀ ਪੈਸਾ ਮਿਲੇਗਾ, ਕਮਾਈ ਹੋਵੇਗੀ। ਪਰ ਸਾਧ ਸੰਗਤ ਜੀ, ਅਸਲ ਕਮਾਈ ਕਰਨ ਵੇਲੇ ਸਾਨੂੰ ਆਲਸ ਪੈਂਦਾ ਏ, ਸਾਨੂੰ ਨੀਂਦ ਘੇਰਾ ਪਾਉਂਦੀ ਆ, ਸਾਨੂੰ ਕਈ ਤਰ੍ਹਾਂ ਦੇ ਬਹਾਨੇ ਯਾਦ ਆ ਜਾਂਦੇ ਆ। ਪਰ ਯਾਦ ਰੱਖਿਓ, ਇਹ ਦੁਨੀਆਦਾਰੀ ਦੇ ਵਿੱਚ ਕੀਤਾ ਹੋਇਆ ਕੋਈ ਵੀ ਕੰਮ ਧੰਦਾ, ਕਮਾਇਆ ਹੋਇਆ ਪੈਸਾ, ਬਣਾਈਆਂ ਹੋਈਆਂ ਜ਼ਮੀਨਾਂ ਜਾਇਦਾਦਾਂ ਉੱਥੇ ਕੰਮ ਨਹੀਂ ਆਉਣਗੀਆਂ ਜਿੱਥੇ ਨਾਮ ਦੀ ਕਮਾਈ ਨੇ ਕੰਮ ਆਉਣਾ ਏ। ਔਰ ਧੁਰ ਦਰਗਾਹ ਦੇ ਵਿੱਚ ਜਦੋਂ ਸਾਨੂੰ ਸਾਡੇ ਇਸ ਜਨਮ ਦਾ ਲੇਖਾ ਜੋਖਾ ਪੁੱਛਿਆ ਗਿਆ, ਜਦੋਂ ਸਾਡੇ ਕਰਮਾਂ ਦਾ ਹਿਸਾਬ ਕਿਤਾਬ ਹੋਇਆ ਕਿ ਤੂੰ ਧਰਤੀ ਤੇ ਜਾ ਕੇ ਕੀ ਕੰਮ ਕਰਕੇ ਆਇਆ ਹੈ, ਉੱਥੇ ਸਾਡੀ ਇਹ ਧਨ ਦੌਲਤ, ਸ਼ੋਹਰਤ, ਉੱਚੇ ਅਹੁਦੇ, ਜ਼ਮੀਨਾਂ ਜਾਇਦਾਦਾਂ ਕੰਮ ਨਹੀਂ ਆਉਣਗੀਆਂ। ਉੱਥੇ ਸਾਡੀ ਕੀਤੀ ਹੋਈ ਭਜਨ ਬੰਦਗੀ ਕੰਮ ਆਵੇਗੀ, ਉੱਥੇ ਨਾਮ ਦੀ ਕਮਾਈ ਕੰਮ ਆਵੇਗੀ, ਨੇਕ ਕੰਮਾਂ ਦੀ ਕਮਾਈ ਕੰਮ ਆਵੇਗੀ। ਸੋ ਇਸ ਕਰਕੇ ਜਿਵੇਂ ਸਾਨੂੰ ਇਹ ਦੁਨਿਆਵੀ ਕਮਾਈ ਕਰਨੀ ਜ਼ਰੂਰੀ ਲੱਗਦੀ ਆ, ਧਨ ਦੌਲਤ ਕਮਾਉਣਾ ਜ਼ਰੂਰੀ ਲੱਗਦਾ ਹੈ ਅਤੇ ਅਸੀਂ ਕਮਾਉਂਦੇ ਆ, ਉਸੇ ਤਰ੍ਹਾਂ ਨਾਮ ਦੀ ਕਮਾਈ ਵੀ ਕਰਨੀ ਆ, ਨਾਮ ਦਾ ਧਨ ਵੀ ਇਕੱਠਾ ਕਰਨਾ ਹੈ, ਕਿਉਂਕਿ ਔਖੇ ਵੇਲੇ ਦੇ ਵਿੱਚ ਨਾਮ ਧਨ ਨੇ ਹੀ ਕੰਮ ਆਉਣਾ ਹੈ। ਤੇ ਗੁਰੂ ਸਾਹਿਬ ਜੀ ਨੇ ਸਾਨੂੰ ਕਿਤੇ ਵੀ ਇਹ ਨਹੀਂ ਕਿਹਾ ਕਿ ਤੁਸੀਂ ਆਪਣੀਆਂ ਦੁਨਿਆਵੀ ਜ਼ਿੰਮੇਵਾਰੀਆਂ ਛੱਡ ਕੇ, ਆਪਣੇ ਬਾਲ ਬੱਚਿਆਂ ਦੀ ਜ਼ਿੰਮੇਵਾਰੀ ਛੱਡ ਕੇ, ਆਪਣੇ ਕਾਰੋਬਾਰ ਨੂੰ ਛੱਡ ਕੇ ਨਾਮ ਜਪੋ। ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਾਂ ਸਾਨੂੰ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਨਾਮ ਜਪਣਾ ਸਿਖਾਇਆ ਹੈ। ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ, ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਨਾਮ ਜਪਣ ਨੂੰ ਕਿਹਾ ਹੈ। ਕੰਮ ਦੋਵੇਂ ਕਰਨੇ ਜ਼ਰੂਰੀ ਆ, ਪਰ ਸਭ ਤੋਂ ਪਹਿਲਾ ਕੰਮ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਹੋਵੇ। ਜੇ ਅਸੀਂ ਇਕੱਲਾ ਨਾਮ ਜਪਦੇ ਰਹੀਏ, ਆਪਣੀਆਂ ਦੁਨਿਆਵੀ ਜ਼ਿੰਮੇਵਾਰੀਆਂ ਨਾ ਨਿਭਾਈਏ, ਜੋ ਮਾਲਕ ਨੇ ਸਾਨੂੰ ਘਰ ਗ੍ਰਹਿਸਤੀ ਦਿੱਤੀ ਹੈ ਇਹਨੂੰ ਛੱਡ ਕੇ ਬੈਠ ਜਾਈਏ, ਤਾਂ ਵੀ ਸਾਡਾ ਜਪਿਆ ਹੋਇਆ ਸਫਲ ਨਹੀਂ ਹੋਵੇਗਾ। ਪਰ ਜੇ ਅਸੀਂ ਸਿਰਫ ਜ਼ਿੰਮੇਵਾਰੀਆਂ ਨੂੰ ਹੀ ਨਿਭਾਉਣ ਤੇ ਲੱਗੇ ਰਹੇ, ਪਰਿਵਾਰ ਦੇ ਮੋਹ ਦੇ ਵਿੱਚ ਹੀ ਫਸੇ ਰਹੇ, ਨਾਮ ਦੀ ਕਮਾਈ ਕੀਤੀ ਨਾ, ਏਦਾਂ ਵੀ ਗੱਲ ਨਹੀਂ ਬਣਨੀ। ਇਹ ਦੋਵੇਂ ਕੰਮ ਨਾਲ ਨਾਲ ਕਰਨੇ ਪੈਣੇ ਆ, ਬਲਕਿ ਨਾਮ ਦੀ ਕਮਾਈ ਸਭ ਤੋਂ ਪਹਿਲਾਂ। ਇਸੇ ਕਰਕੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇੰਨਾ ਖੂਬਸੂਰਤ ਵੇਲਾ ਬਖਸ਼ਿਆ ਏ, ਅੰਮ੍ਰਿਤ ਵੇਲਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਭਜਨ ਬੰਦਗੀ ਕਰਨ ਨੂੰ ਕਿਹਾ ਏ। ਮਹਾਰਾਜ ਸੱਚੇ ਪਾਤਸ਼ਾਹ ਨੇ ਹਰੇਕ ਮਨੁੱਖ ਨੂੰ ਦਿਨ ਅਤੇ ਰਾਤ ਦੇ ਚੌਵੀ ਘੰਟੇ ਦਿੱਤੇ ਆ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ। ਕੋਈ ਅਮੀਰ ਹੋਵੇ, ਗਰੀਬ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਸਭ ਦੇ ਲਈ ਦਿਨ ਰਾਤ ਦੇ ਚੌਵੀ ਘੰਟੇ ਬਖਸ਼ੇ ਆ। ਇਹ ਚੌਵੀ ਘੰਟਿਆਂ ਦੇ ਵਿੱਚੋਂ ਸਿਰਫ ਤੇ ਸਿਰਫ ਢਾਈ ਘੰਟੇ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਲਈ ਮੰਗੇ ਆ। ਸਵੇਰ ਦੇ ਢਾਈ ਘੰਟੇ ਗੁਰੂ ਦੀ ਅਮਾਨਤ ਆ। ਤੇ ਸੰਗਤ ਜੀ, ਸੱਚ ਕਰਕੇ ਜਾਣਿਓ, ਜਿਹੜੇ ਮਨੁੱਖ ਪੂਰੀ ਇਮਾਨਦਾਰੀ ਦੇ ਨਾਲ ਗੁਰੂ ਦੀ ਅਮਾਨਤ ਗੁਰੂ ਨੂੰ ਭੇਟ ਕਰ ਦਿੰਦੇ ਆ, ਭਾਵ ਕਿ ਇਹ ਢਾਈ ਘੰਟੇ ਮਾਲਕ ਦੀ ਭਜਨ ਬੰਦਗੀ ਦੇ ਵਿੱਚ ਲਾ ਦਿੰਦੇ ਆ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਤੇ ਸਦਾ ਹੀ ਮਿਹਰਬਾਨ ਰਹਿੰਦੇ ਆ।
ਹਰ ਵੇਲੇ ਉਹਨਾਂ ਦੇ ਅੰਗ ਸੰਗ ਰਹਿੰਦੇ ਆ, ਉਹਨਾਂ ਦੇ ਹਰ ਕੰਮ ਦੇ ਵਿੱਚ ਬਰਕਤ ਪਾਉਂਦੇ ਆ, ਉਹਨਾਂ ਦੇ ਰਾਹ ਦੀਆਂ ਸਾਰੀਆਂ ਅੜਚਨਾਂ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰ ਦਿੰਦੇ ਆ। ਇੱਕ ਪਾਸੇ ਭਜਨ ਬੰਦਗੀ ਤੋਂ ਬਿਨਾਂ ਕੀਤੀ ਹੋਈ ਬਾਰਾਂ ਘੰਟਿਆਂ ਦੀ ਮਿਹਨਤ ਅਤੇ ਦੂਜੇ ਪਾਸੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਭਜਨ ਬੰਦਗੀ ਨੂੰ ਕਰਕੇ ਕੀਤੀ ਹੋਈ ਸਾਡੀ ਛੇ ਘੰਟਿਆਂ ਦੀ ਮਿਹਨਤ ਜ਼ਿਆਦਾ ਰੰਗ ਭਾਗ ਲਿਆਵੇਗੀ। ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਹੋਵੇ, ਉੱਥੇ ਬਰਕਤਾਂ, ਉੱਥੇ ਖੁਸ਼ੀਆਂ ਖੇੜੇ, ਉੱਥੇ ਤੰਦਰੁਸਤੀ ਤਰੱਕੀ ਨੂੰ ਆਉਣਾ ਹੀ ਪੈਂਦਾ ਹੈ। ਪਰ ਨਾਮ ਤੋਂ ਬਿਨਾਂ ਕੀਤਾ ਹੋਇਆ ਹਰ ਕੰਮ ਬਿਰਥਾ ਹੈ। ਹਰ ਕੰਮ ਦੇ ਵਿੱਚ ਝਗੜੇ ਝਮੇਲੇ ਆ, ਕਲੇਸ਼ ਆ। ਸੋ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਨੀ, ਨਾਮ ਜਪਣਾ ਹੈ। ਉਹ ਮਾਲਕ ਨੂੰ ਕਿਸੇ ਵੀ ਤਰੀਕੇ ਦੇ ਨਾਲ ਯਾਦ ਕਰ ਲਓ। ਜੇ ਤੁਸੀਂ ਨਾਮ ਜਪਣਾ ਚਾਹੁੰਦੇ ਹੋ, ਸਿਮਰਨ ਕਰਨਾ ਚਾਹੁੰਦੇ ਹੋ, ਗੁਰਬਾਣੀ ਦਾ ਪਾਠ ਕਰਕੇ ਆਨੰਦ ਮਿਲਦਾ ਹੈ, ਗੁਰੂ ਘਰੇ ਜਾ ਕੇ ਸੇਵਾ ਕਰਕੇ ਆਨੰਦ ਆਉਂਦਾ, ਜਿਵੇਂ ਵੀ ਮਨ ਨੂੰ ਆਨੰਦ ਆਉਂਦਾ ਹੈ, ਖੁਸ਼ੀ ਮਿਲਦੀ ਹੈ, ਉਸੇ ਤਰੀਕੇ ਦੇ ਨਾਲ ਹੀ ਮਾਲਕ ਨੂੰ ਯਾਦ ਕਰੋ। ਗੁਰਬਾਣੀ ਦਾ ਪਾਠ ਕਰਨਾ, ਮਾਲਕ ਦਾ ਸਿਮਰਨ ਕਰਨਾ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ, ਇਹ ਸਭ ਮਾਲਕ ਨੂੰ ਯਾਦ ਕਰਨ ਦੇ ਤਰੀਕੇ ਆ। ਗੁਰੂ ਘਰ ਜਾ ਕੇ ਸੇਵਾ ਕਰਨੀ, ਇਹ ਸਭ ਮਾਲਕ ਨੂੰ ਯਾਦ ਕਰਨ ਦੇ ਤਰੀਕੇ ਆ। ਸਾਧ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ ਜਾਂ ਫਿਰ ਸੁਣਨਾ, ਇਹ ਮਾਲਕ ਦੀ ਖੁਸ਼ੀ ਪ੍ਰਾਪਤ ਕਰਨ ਦੇ ਤਰੀਕੇ ਆ। ਸੋ ਜਿਹੜਾ ਤਰੀਕਾ ਤੁਹਾਨੂੰ ਚੰਗਾ ਲੱਗਦਾ ਏ, ਉਹੀ ਤਰੀਕਾ ਆਪਣੇ ਜੀਵਨ ਦੇ ਵਿੱਚ ਅਪਣਾ ਲਓ। ਪਰ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਸਮਾਂ ਜ਼ਰੂਰ ਕੱਢਣਾ ਹੈ। ਜਿਵੇਂ ਸਾਨੂੰ ਬਾਕੀ ਦੇ ਸਾਰੇ ਕੰਮ ਧੰਦੇ ਕਰਨੇ ਜ਼ਰੂਰੀ ਲੱਗਦੇ ਆ, ਉਵੇਂ ਨਾਮ ਜਪਣ ਨੂੰ ਵੀ ਜ਼ਰੂਰੀ ਸਮਝੋ, ਕਿਉਂਕਿ ਨਾਮ ਜਪਣਾ ਸਾਡੇ ਲਈ ਸਭ ਤੋਂ ਪਹਿਲਾਂ ਜ਼ਰੂਰੀ ਆ। ਜਿੱਦਣ ਸਾਨੂੰ ਨਾਮ ਜਪਣਾ ਜ਼ਰੂਰੀ ਲੱਗਣ ਲੱਗ ਗਿਆ, ਉਸ ਦਿਨ ਤੋਂ ਤੁਸੀਂ ਆਪਣੇ ਆਪ ਹੀ ਸਮਾਂ ਕੱਢ ਲਓਗੇ, ਕਿਉਂਕਿ ਜ਼ਰੂਰੀ ਕੰਮਾਂ ਨੂੰ ਅਸੀਂ ਹਰ ਹਾਲ ਦੇ ਵਿੱਚ ਕਰ ਲੈਂਦੇ ਹਾਂ। ਸਰੀਰ ਨਾ ਵੀ ਠੀਕ ਹੋਵੇ ਤਾਂ ਵੀ ਅਸੀਂ ਉਹ ਜ਼ਰੂਰੀ ਕੰਮਾਂ ਨੂੰ ਕਰ ਹੀ ਲੈਂਦੇ ਹਾਂ। ਸੋ ਨਾਮ ਜਪਣ ਨੂੰ, ਅੰਮ੍ਰਿਤ ਵੇਲੇ ਉੱਠਣ ਨੂੰ ਵੀ ਜ਼ਰੂਰੀ ਬਣਾਓ, ਕਿਉਂਕਿ ਇਹ ਸੱਚਮੁੱਚ ਜ਼ਰੂਰੀ ਹੈ, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਆ। ਬਾਕੀ ਦੇ ਕੰਮ ਬਾਅਦ ਵਿੱਚ, ਸਭ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਦੀ ਭਜਨ ਬੰਦਗੀ। ਤਾਂ ਫਿਰ ਦੇਖਣਾ ਸਾਡੀ ਕੀਤੀ ਹੋਈ ਮਿਹਨਤ ਨੂੰ ਕਿੰਜ ਰੰਗ ਭਾਗ ਲੱਗਦੇ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਬੜੀ ਕਿਰਪਾ ਕਰਦੇ ਆ, ਪਰ ਨਾਮ ਤੋਂ ਬਿਨਾਂ ਕੀਤਾ ਹੋਇਆ ਹਰ ਕੰਮ ਬਿਰਥਾ। ਕਈ ਵਾਰ ਕਈ ਭੈਣ ਭਰਾ ਕਹਿ ਦਿੰਦੇ ਵੀ ਸਾਡਾ ਕੰਮ ਧੰਦਾ ਕਾਰੋਬਾਰ ਵਧੀਆ ਚੱਲ ਰਿਹਾ ਹੈ, ਪਰ ਫੇਰ ਵੀ ਪਤਾ ਨਹੀਂ ਕੀ ਗੱਲ ਆ, ਘਰ ਦੇ ਵਿੱਚ ਪੈਸੇ ਪੱਖੋਂ ਹੱਥ ਤੰਗ ਜਿਹਾ ਰਹਿੰਦਾ, ਬਰਕਤ ਨਹੀਂ ਰਹਿੰਦੀ, ਸਾਨੂੰ ਆਪਣੀ ਜ਼ਿੰਦਗੀ ਦਾ ਬੇੜਾ ਡਾਵਾਂ ਡੋਲ ਲੱਗ ਰਿਹਾ ਹੈ। ਤਾਂ ਸੰਗਤ ਜੀ, ਜਦੋਂ ਵੀ ਕਿਤੇ ਜ਼ਿੰਦਗੀ ਦਾ ਬੇੜਾ ਡਾਵਾਂ ਡੋਲ ਲੱਗੇ ਤਾਂ ਫਿਰ ਮੱਖਣ ਸ਼ਾਹ ਵਾਲੀ ਭਾਵਨਾ ਬਣਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ।
ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਕਹੋ, ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਸੰਗਤ ਜੀ, ਗੁਰੂ ਤੇਗ ਬਹਾਦਰ ਮਹਾਰਾਜ ਡੁੱਬਦੇ ਬੇੜੇ ਤਾਰਨ ਵਾਲੇ ਆ, ਡੁੱਬਦੇ ਬੇੜਿਆਂ ਨੂੰ ਬੰਨੇ ਲਾਉਣ ਵਾਲੇ ਆ। ਸਾਡੀ ਜ਼ਿੰਦਗੀ ਦੇ ਵੀ ਬੇੜੇ ਨੂੰ ਜ਼ਰੂਰ ਬੰਨੇ ਲਾਉਣਗੇ। ਸੋ ਭਰੋਸਾ ਰੱਖ ਕੇ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੋ, ਨਾਮ ਜਪੋ, ਗੁਰਬਾਣੀ ਦਾ ਪਾਠ ਕਰੋ, ਗੁਰੂ ਘਰੇ ਜਾ ਕੇ ਸੇਵਾ ਕਰੋ। ਹਰ ਰੋਜ਼ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਮ ਦਾ ਜਾਪ ਕਰੋ। ਇਸ ਗੱਲ ਦੀ ਸਾਨੂੰ ਮੇਰੇ ਦਸਵੇਂ ਪਾਤਸ਼ਾਹ ਜੀ ਨੇ ਲਿਖਤ ਗਰੰਟੀ ਦਿੱਤੀ ਹੈ ਕਿ ਜਿਸ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਨਾਮ ਦਾ ਸਿਮਰਨ ਕੀਤਾ ਜਾਂਦਾ ਹੈ, ਉਸ ਘਰ ਦੇ ਵਿੱਚ ਰਿੱਧੀਆਂ ਸਿੱਧੀਆਂ ਬੜੀ ਤੇਜ਼ੀ ਦੇ ਨਾਲ ਪ੍ਰਵੇਸ਼ ਕਰ ਜਾਂਦੀਆਂ ਨੇ। ਸੋ ਧਨ ਦੌਲਤ ਦੀ ਚਿੰਤਾ ਨਾ ਕਰੋ, ਨਾਮ ਜਪੋ। ਜਿੱਥੇ ਨਾਮ ਆ ਉੱਥੇ ਧਨ ਦੌਲਤ ਸ਼ੋਹਰਤ ਖੁਸ਼ੀਆਂ ਖੇੜੇ ਇਹਨਾਂ ਨੂੰ ਆਪ ਆਉਣਾ ਪੈਂਦਾ ਹੈ। ਸੋ ਬਸ ਮਾਲਕ ਦੀ ਭਜਨ ਬੰਦਗੀ ਕਰੋ, ਮਾਲਕ ਦੇ ਨਾਮ ਨੂੰ ਹਰ ਕੰਮ ਜੋੜ ਕੇ ਰੱਖੋ। ਜਿਹੜਾ ਕੰਮ ਕਰਨਾ ਹੈ ਸਭ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, japji sahib ਜੀ ਦੀ ਬਾਣੀ ਦਾ ਪਾਠ ਕਰੋ, ਫਿਰ ਕੰਮ ਦੀ ਸ਼ੁਰੂਆਤ ਕਰੋ। ਮਾਲਕ ਦੀ ਦਿੱਤੀ ਹੋਈ ਹਰ ਹਰ ਚੀਜ਼ ਦਾ ਸ਼ੁਕਰ, ਬਰਕਤ ਆਪਣੇ ਆਪ ਹੀ ਪਵੇਗੀ। ਹਰ ਰੋਜ਼ ਅੰਮ੍ਰਿਤ ਵੇਲਾ ਸੰਭਾਲੋ, ਸੰਧਿਆ ਦਾ ਵੇਲਾ ਸੰਭਾਲੋ, ਸਤਿਗੁਰ ਸੱਚੇ ਪਾਤਸ਼ਾਹ ਤੁਹਾਨੂੰ ਸੰਭਾਲ ਲੈਣਗੇ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ।